ਦੋਸਤੋ, ਪੰਜਾਬ ਵਿੱਚ ਸਾਲ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਪਚਾਨਵੇਂ ਤੱਕ ਦਾ ਖਾੜਕੂਵਾਦ ਦਾ ਉਹ ਕਾਲਾ ਦੌਰ, ਜਿਸ ਦੀ ਭੇਂਟ ਪੰਜਾਬ ਦੇ ਹਜ਼ਾਰਾਂ ਨੌਜਵਾਨ ਚੜ੍ਹੇ। ਇਸੇ ਦੌਰ ਵਿੱਚ ਹੀ ਇੱਕ ਦਿਨ ਪੰਜਾਬ ਦੇ ਕਰੀਬ ਦਰਜਨ ਤੋਂ ਵੱਧ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਨ ਵਾਲੇ ਕਾਰ ਸੇਵਾ ਵਾਲੇ ਬਾਬੇ ਬਾਬਾ ਚਰਨ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੇ ਛੇ ਹੋਰ ਜੀ ਲਾਪਤਾ ਹੋ ਜਾਂਦੇ ਹਨ ਤੇ ਇਸ ਦਾ ਦੋਸ਼ ਜਾਂਦਾ ਏ ਪੰਜਾਬ ਪੁਲਿਸ ਦੇ ਇੱਕ ਐਸੇ ਅਫਸਰ ਦੇ ਸਿਰ ਜੋ ਬਹੁਤ ਘੱਟ ਸਮੇਂ ਵਿੱਚ ਤਰੱਕੀ ਕਰਕੇ ਇੱਕ ਏਐਸਆਈ ਤੋਂ ssp ਤੱਕ ਦੇ ਅਹੁਦੇ ਤੱਕ ਪਹੁੰਚਿਆ ਹੁੰਦਾ। ਮਾਝੇ ਇਲਾਕੇ ਦੇ ਤਰਨਤਾਰਨ ਜ਼ਿਲ੍ਹੇ ਦਾ ਇੱਕ ਵਿਵਾਦਤ ssp ਅਜੀਤ ਸਿੰਘ ਸੰਧੂ, ਜਿਸ ਦੇ ਮੁਕਾਬਲੇ ਬਹੁਤ ਚੰਦ ਪੁਲਿਸ ਦੇ ਐਸੇ ਹੋਰ ਅਫਸਰ ਹੋਣਗੇ ਜਿਨ੍ਹਾਂ ਨੂੰ ਇੰਨੇ ਹੈਰਾਨੀਜਨਕ ਢੰਗ ਦੇ ਨਾਲ ਸਿਰਫ ਬਾਰਾਂ ਪੰਦਰਾਂ ਸਾਲਾਂ ਦੇ ਵਿੱਚ ਹੀ ਐਡੀ ਵੱਡੀ ਤਰੱਕੀ ਮਿਲੀ ਹੋਵੇ। ਕਾਰ ਸੇਵਾ ਵਾਲੇ ਬਾਬਾ ਚਰਨ ਸਿੰਘ, ਉਹਨਾਂ ਦੇ ਭਰਾ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਬਿਨਾਂ ਕਿਸੇ ਰੰਜਿਸ਼ ਦੇ ਚੱਲਦੇ ਚੁੱਕ ਕੇ ਲਾਪਤਾ ਕਰ ਦਿੱਤਾ ਜਾਂਦਾ ਹੈ। ਇਸ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਵੀ ਕੋਸ਼ਿਸ਼ ਹੁੰਦੀ। ਅਖੀਰ ਤੇ ਕਈ ਸਾਲਾਂ ਬਾਅਦ ਫਿਰ ਸੀਬੀਆਈ ਵੱਲੋਂ ਇਸ ਪੂਰੇ ਕੇਸ ਦੀ ਤਫਤੀਸ਼ ਕੀਤੀ ਜਾਂਦੀ ਹੈ ਤੇ ਸਾਲ ਦੋ ਹਜ਼ਾਰ ਇੱਕ ਦੇ ਵਿੱਚ ਸੀਬੀਆਈ ਵੱਲੋਂ ਜੋ ਖੁਲਾਸੇ ਬਾਬਾ ਚਰਨ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੇ ਕਤਲਾਂ ਬਾਬਤ ਕੀਤੇ ਗਏ, ਉਹ ਸੁਣ ਕੇ ਰੂਹ ਕੰਬ ਜਾਂਦੀ ਹੈ। ਕਿਵੇਂ ਉਹਨਾਂ ਨੂੰ ਜਿਉਂਦਿਆਂ ਹੀ ਜੀਪਾਂ ਮਗਰ ਬੰਨ੍ਹ ਕੇ ਧੂਹਿਆ ਗਿਆ ਤੇ ਇਸ ਜ਼ੁਲਮ ਨੂੰ ਅੰਜਾਮ ਦਿੰਦਾ ਹੈ ssp ਅਜੀਤ ਸਿੰਘ ਸੰਧੂ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਕਾਰ ਸੇਵਾ ਵਾਲੇ ਬਾਬਾ ਚਰਨ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੇ ਛੇ ਜੀਆਂ ਦੇ ਕਤਲ ਤੇ ਫਿਰ ਲਾਸ਼ਾਂ ਨੂੰ ਖੁਰਦ-ਬੁਰਦ ਕਰਨ ਦੀ ਜ਼ੁਲਮੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰਕਾਰ ਬਾਬਾ ਚਰਨ ਸਿੰਘ ਦਾ ਕਸੂਰ ਕੀ ਸੀ, ਕਿਵੇਂ ਇੱਕ ਬਹੁਤ ਲੰਮੀ ਲੜਾਈ ਇਨਸਾਫ ਵਾਸਤੇ ਬਾਅਦ ਵਿੱਚ ਪਰਿਵਾਰ ਵੱਲੋਂ ਲੜੀ ਜਾਂਦੀ ਹੈ ਤੇ ਇਸ ਜ਼ੁਲਮ ਨੂੰ ਕਰਨ ਵਾਲੇ ਅਜੀਤ ਸਿੰਘ ਸੰਧੂ ਨੂੰ ਫਿਰ ਕਿਹੜੀ ਸਜ਼ਾ ਮਿਲੀ, ਇਹ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ ਦੋ ਹਜ਼ਾਰ ਇੱਕ ਦੇ ਵਿੱਚ ਸੀਬੀਆਈ ਵੱਲੋਂ ਆਪਣੀ ਜਾਂਚ ਵਿੱਚ ਖੁਲਾਸਾ ਕੀਤਾ ਗਿਆ ਕਿ ਅਜੀਤ ਸਿੰਘ ਸੰਧੂ ਵੱਲੋਂ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਤਰੱਕੀਆਂ ਲਈਆਂ ਗਈਆਂ ਸਨ। ਬਹੁਤ ਥੋੜ੍ਹੇ ਸਮੇਂ ਵਿੱਚ ਉਹ ਫਰਜ਼ੀ ਮੁਕਾਬਲੇ ਬਣਾਉਂਦਾ ਬਣਾਉਂਦਾ ਏਐਸਆਈ ਤੋਂ ssp ਤੱਕ ਦੇ ਅਹੁਦੇ ਤੇ ਪਹੁੰਚ ਗਿਆ। ਪਰ ਇਹਨਾਂ ਫਰਜ਼ੀ ਮੁਕਾਬਲਿਆਂ ਨੂੰ ਜਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਉਹ ਸੁਣ ਕੇ ਇੱਕ ਵਾਰ ਤਾਂ ਰੋਂਗਟੇ ਖੜ੍ਹੇ ਹੋ ਜਾਂਦੇ ਹਨ। ਹੁਣ ਆਪਾਂ ਜਰਾ ਪਹਿਲਾਂ ਬਾਬਾ ਚਰਨ ਸਿੰਘ ਦੇ ਥੋੜ੍ਹਾ ਪਿਛੋਕੜ ਬਾਰੇ ਜਾਣਦੇ ਹਾਂ। ਦੋਸਤੋ, ਤੁਸੀਂ ਸਾਰਿਆਂ ਨੇ ਲਗਭਗ ਕਾਰ ਸੇਵਾ ਵਾਲੇ ਪੁਰਾਤਨ ਮਹਾਂਪੁਰਖ ਬਾਬਾ ਖੜਕ ਸਿੰਘ ਬਾਰੇ ਤਾਂ ਸੁਣਿਆ ਹੋਵੇਗਾ। ਬਾਬਾ ਖੜਕ ਸਿੰਘ, ਜਿਨ੍ਹਾਂ ਨੂੰ ਸਿੱਖ ਧਰਮ ਦੇ ਇਤਿਹਾਸਕ ਗੁਰਦੁਆਰਿਆਂ ਦੀਆਂ ਇਮਾਰਤਾਂ ਬਣਾਉਣ ਅਤੇ ਉਹਨਾਂ ਦੀ ਸੇਵਾ ਸੰਭਾਲ ਕਰਨ ਕਰਕੇ ਜਾਣਿਆ ਜਾਂਦਾ ਸੀ। ਜਦੋਂ ਬਾਬਾ ਖੜਕ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਤਾਂ ਉਹਨਾਂ ਤੋਂ ਬਾਅਦ ਉਹਨਾਂ ਦੇ ਸੇਵਕ ਬਾਬਾ ਦਰਸ਼ਨ ਸਿੰਘ, ਬਾਬਾ ਮੰਗਲ ਸਿੰਘ ਅਤੇ ਬਾਬਾ ਚਰਨ ਸਿੰਘ ਬਾਬਾ ਖੜਕ ਸਿੰਘ ਦੀ ਵਿਰਾਸਤ ਨੂੰ ਅੱਗੇ ਤੋਰਦੇ ਹਨ। ਬਾਬਾ ਖੜਕ ਸਿੰਘ ਤੋਂ ਬਾਅਦ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਬਾਬਾ ਚਰਨ ਸਿੰਘ ਕੋਲ ਆਉਂਦੀ ਹੈ। ਮਾਝੇ ਇਲਾਕੇ ਦੇ ਵਿੱਚ ਕਰੀਬ ਦਰਜਨ ਤੋਂ ਵੱਧ ਗੁਰਦੁਆਰਿਆਂ ਦੀ ਕਾਰ ਸੇਵਾ ਬਾਬਾ ਚਰਨ ਸਿੰਘ ਵੱਲੋਂ ਕਰਵਾਈ ਜਾ ਰਹੀ ਹੁੰਦੀ।
ਉਸ ਵਕਤ ਸਾਰੀ ਸਿੱਖ ਕੌਮ ਵਿੱਚ ਹੀ ਬਾਬਾ ਖੜਕ ਸਿੰਘ ਦਾ ਬਹੁਤ ਮਾਣ ਸਤਿਕਾਰ ਹੁੰਦਾ ਸੀ ਤੇ ਸਾਰੀ ਸੰਗਤ ਬਾਬਾ ਚਰਨ ਸਿੰਘ ਦਾ ਵੀ ਬਹੁਤ ਮਾਣ ਕਰਿਆ ਕਰਦੀ ਸੀ। ਦੂਜੇ ਪਾਸੇ Kaarsewa ਦਾ ਕੰਮ ਲਗਾਤਾਰ ਚੱਲਣ ਕਰਕੇ ਇਹਨਾਂ ਗੁਰਦੁਆਰਿਆਂ ਵਿੱਚ ਮਾਇਆ ਦਾ ਚੜ੍ਹਾਵਾ ਵੀ ਬਹੁਤ ਸੰਗਤ ਵੱਲੋਂ ਚੜ੍ਹਾਇਆ ਜਾਂਦਾ। ਗੁਰਦੁਆਰਿਆਂ ਦੀਆਂ ਬਣਦੀਆਂ ਵੱਡੀਆਂ ਵੱਡੀਆਂ ਇਮਾਰਤਾਂ ਵਾਸਤੇ ਪੈਸਾ, ਲੰਗਰਾਂ ਵਿੱਚ ਪਈ ਬੇਅੰਤ ਖੁੱਲ੍ਹੀ ਰਸਦ ਸਮਾਨ ਅਤੇ ਚੜ੍ਹਾਵੇ ਨੂੰ ਦੇਖ ਕੇ ਇਲਾਕੇ ਦੇ ਕੁਝ ਹੇਠਲੇ ਪੱਧਰ ਦੇ ਪੁਲਿਸ ਅਫਸਰਾਂ ਦੀ ਨੀਤ ਬੇਈਮਾਨ ਹੋ ਜਾਂਦੀ। ਹੁੰਦਾ ਕੀ ਹੈ ਕਿ ਸਾਲ ਉੱਨੀ ਸੌ ਬਾਨਵੇਂ ਦਾ ਚੱਲ ਰਿਹਾ ਹੁੰਦਾ। ਇਸੇ ਸਾਲ ਹੀ ਅੱਠ ਅਤੇ ਨੌ ਜੂਨ ਨੂੰ ਪੰਜਾਬ ਦਾ ਮਸ਼ਹੂਰ ਬੀਹਲਾ ਪੁਲਿਸ ਮੁਕਾਬਲਾ ਹੋਏ ਨੂੰ ਅਜੇ ਕੁਝ ਕੁ ਦਿਨ ਹੋਏ ਸਨ। Kaarsewa ਵਾਲੇ ਬਾਬਾ ਚਰਨ ਸਿੰਘ, ਜੋ ਪਰਿਵਾਰ ਵਿੱਚ ਕੁੱਲ ਚਾਰ ਭਰਾ ਹੁੰਦੇ, ਜਿਨ੍ਹਾਂ ਦਾ ਇੱਕ ਭਰਾ ਮੇਜਾ ਸਿੰਘ ਪੰਜਾਬ ਰਹਿੰਦਾ ਸੀ, ਦੋ ਭਰਾ ਗੁਰਦੇਵ ਸਿੰਘ ਅਤੇ ਕੇਸਰ ਸਿੰਘ ਯੂਪੀ ਰਹਿੰਦੇ ਸਨ। ਉੱਨੀ ਸੌ ਬਾਨਵੇਂ ਦੇ ਜੂਨ ਦੇ ਮਹੀਨੇ ਬੀਹਲੇ ਪੁਲਿਸ ਮੁਕਾਬਲੇ ਦੇ ਕੁਝ ਦਿਨਾਂ ਬਾਅਦ ਬਾਬਾ ਚਰਨ ਸਿੰਘ ਦਾ ਇੱਕ ਭਰਾ ਕੇਸਰ ਸਿੰਘ, ਜੋ ਆਪਣੀ ਪਤਨੀ ਅਤੇ ਬੱਚਿਆਂ ਦੇ ਨਾਲ ਪੰਜਾਬ ਤੋਂ ਯੂਪੀ ਆਪਣੇ ਘਰ ਵਾਪਸ ਜਾ ਰਿਹਾ ਸੀ, ਉਸ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਫਿਰ ਕੇਸਰ ਸਿੰਘ ਨੂੰ ਲਗਾਤਾਰ ਇੱਕ ਮਹੀਨੇ ਤੱਕ ਤਰਨਤਾਰਨ ਥਾਣੇ ਵਿੱਚ ਰੱਖਿਆ ਜਾਂਦਾ। ਕੇਸਰ ਸਿੰਘ ਦੀ ਗ੍ਰਿਫਤਾਰੀ ਅਤੇ ਉਸ ਨੂੰ ਲਾਪਤਾ ਕਰਨ ਦਾ ਪਿੱਛੇ ਦਾ ਸੂਤਰਧਾਰ ਤਰਨਤਾਰਨ ਦਾ ssp ਅਜੀਤ ਸਿੰਘ ਸੰਧੂ ਹੁੰਦਾ। ਬੇਸ਼ੱਕ ਕੇਸਰ ਸਿੰਘ ਨੂੰ ਫੜਿਆ ਤਾਂ ਰੇਲਵੇ ਸਟੇਸ਼ਨ ਤੋਂ ਗਿਆ ਸੀ, ਪਰ ਉਸ ਦੀ ਗ੍ਰਿਫਤਾਰੀ ਤਰਨਤਾਰਨ ਦੇ ਹੋਰ ਕਿਸੇ ਥਾਣੇ ਵਿੱਚ ਇੱਕ ਮਹੀਨੇ ਬਾਅਦ ਦੀ ਦਿਖਾਈ ਜਾਂਦੀ ਤੇ ਉੱਥੇ ਅਦਾਲਤ ਵਿੱਚ ਉਸ ਨੂੰ ਪੇਸ਼ ਕਰਵਾ ਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਪਰ ਕੁਝ ਦਿਨਾਂ ਬਾਅਦ ਦੁਬਾਰਾ ਕੇਸਰ ਸਿੰਘ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਬਾਹਰ ਲਿਆਂਦਾ ਗਿਆ, ਜਿਸ ਤੋਂ ਮਗਰੋਂ ਫਿਰ ਕੇਸਰ ਸਿੰਘ ਹਮੇਸ਼ਾ ਵਾਸਤੇ ਲਾਪਤਾ ਹੋ ਗਿਆ। ਅੱਜ ਤੱਕ ਕੇਸਰ ਸਿੰਘ ਦੀ ਲਾਸ਼ ਪਰਿਵਾਰ ਨੂੰ ਨਹੀਂ ਲੱਭੀ। ਕੇਸਰ ਸਿੰਘ ਤੋਂ ਬਾਅਦ ਫਿਰ ਬਾਬਾ ਚਰਨ ਸਿੰਘ ਦੇ ਦੂਜੇ ਭਰਾਵਾਂ ਅਤੇ ਕੁਝ ਰਿਸ਼ਤੇਦਾਰਾਂ ਤੇ ਛਾਪੇਮਾਰੀ ਸ਼ੁਰੂ ਹੋ ਜਾਂਦੀ। ਥੋੜ੍ਹੇ ਦਿਨ ਬੀਤਦੇ ਤੇ ਬਾਬਾ ਚਰਨ ਸਿੰਘ ਦੇ ਦੂਜੇ ਭਰਾ ਗੁਰਦੇਵ ਸਿੰਘ ਨੂੰ ਯੂਪੀ ਤੋਂ ਜਾ ਕੇ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਬਾਕੀ ਦੇ ਰਹਿੰਦੇ ਵੀ ਚੁੱਕ ਲਏ ਗਏ। ਇਸ ਦੇ ਨਾਲ ਨਾਲ ਬਾਬਾ ਚਰਨ ਸਿੰਘ ਦੇ ਇੱਕ ਰਿਸ਼ਤੇਦਾਰ ਗੁਰਮੇਜ ਸਿੰਘ ਅਤੇ ਉਸ ਦਾ ਇੱਕ ਪੁੱਤਰ ਬਲਵਿੰਦਰ ਸਿੰਘ, ਜੋ ਪੰਜਾਬ ਪੁਲਿਸ ਦਾ ਹੀ ਕਾਂਸਟੇਬਲ ਸੀ, ਇਹਨਾਂ ਦੋ ਪਿਓ ਪੁੱਤਰਾਂ ਨੂੰ ਵੀ ਚੁੱਕ ਲਿਆ ਜਾਂਦਾ ਹੈ। ਜੂਨ ਉੱਨੀ ਸੌ ਬਾਨਵੇਂ ਤੋਂ ਸ਼ੁਰੂ ਹੋਈ ਇਹ ਪੂਰੀ ਖੇਡ ਸਾਲ ਉੱਨੀ ਸੌ ਤਰਾਨਵੇਂ ਦੇ ਕਰੀਬ ਇੱਕ ਸਾਲ ਤੱਕ ਚੱਲਦੀ ਰਹੀ। ਬਾਬਾ ਚਰਨ ਸਿੰਘ ਆਪਣੇ ਭਰਾ ਕੇਸਰ ਸਿੰਘ ਦੇ ਲਾਪਤਾ ਹੋਣ ਤੋਂ ਬਾਅਦ ਜਦੋਂ ਉਹਨਾਂ ਤੇ ਵੀ ਛਾਪੇਮਾਰੀ ਹੁੰਦੀ ਹੈ ਤਾਂ ਕੁਝ ਸਮਾਂ ਉਹ ਅੰਡਰਗਰਾਉਂਡ ਰਹਿੰਦੇ, ਪਰ ਆਖਰਕਾਰ ਉਹ ਵੀ ਨਾ ਬਚ ਸਕੇ ਤੇ ਉਹਨਾਂ ਦੇ ਸਮੇਤ ਪਰਿਵਾਰ ਦੇ ਚੁੱਕੇ ਗਏ ਛੇ ਦੇ ਛੇ ਜੀ ਲਾਪਤਾ ਕਰ ਦਿੱਤੇ ਜਾਂਦੇ ਆ। ਅੱਜ ਤੱਕ ਪਰਿਵਾਰ ਨੂੰ ਉਹ ਕਦੇ ਦੁਬਾਰਾ ਨਹੀਂ ਮਿਲੇ ਤੇ ਨਾ ਹੀ ਉਹਨਾਂ ਦੀਆਂ ਲਾਸ਼ਾਂ ਲੱਭੀਆਂ। ਕਿਹਾ ਜਾਂਦਾ ਹੈ ਕਿ ਉਹਨਾਂ ਸਮਿਆਂ ਦਾ ਕੈਟ ਪਾਪੀ ਨਿਹੰਗ ਅਜੀਤ ਸਿੰਘ ਪੂਹਲਾ ਤੇ ssp ਅਜੀਤ ਸਿੰਘ ਸੰਧੂ ਇਸ ਤਰ੍ਹਾਂ ਦੇ ਬਣਾਏ ਗਏ ਫਰਜ਼ੀ ਮੁਕਾਬਲਿਆਂ ਦੀਆਂ ਲਾਸ਼ਾਂ ਨੂੰ ਕਈ ਵਾਰ ਟੋਟੇ ਕਰਕੇ ਨਹਿਰਾਂ ਦਰਿਆਵਾਂ ਵਿੱਚ ਸੁੱਟ ਦਿੰਦੇ ਸਨ। ਜੋ ਖੇਡ ਬਾਬਾ ਚਰਨ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੇ ਜੀਆਂ ਨਾਲ ਖੇਡੀ ਗਈ, ਠੀਕ ਉਹੀ ਤਰੀਕਾ ਲਾਵਾਰਸ ਲਾਸ਼ਾਂ ਦੇ ਵਾਰਸ ਭਾਈ ਜਸਵੰਤ ਸਿੰਘ ਖਾਲੜਾ ਤੇ ਵਰਤਿਆ ਗਿਆ ਸੀ। ਕਾਰ ਸੇਵਾ ਵਾਲੇ ਬਾਬਾ ਚਰਨ ਸਿੰਘ ਤੇ ਉਹਨਾਂ ਦੇ ਪੰਜ ਭਰਾ, ਪਰਿਵਾਰ ਦੇ ਪੰਜ ਮਰਦ ਜਿਹੜੇ ਆਪਣੇ ਪਰਿਵਾਰਾਂ ਦੇ ਮੋਢੀ ਸਨ, ਉਹਨਾਂ ਨੂੰ ਇੰਨੇ ਜ਼ਾਲਮ ਤਰੀਕੇ ਦੇ ਨਾਲ ਖਤਮ ਕਰ ਦਿੱਤਾ ਗਿਆ। ਹਾਲਾਂਕਿ ਬਾਬਾ ਚਰਨ ਸਿੰਘ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੁੰਦਾ, ਉਹ ਤਾਂ ਸਿਰਫ ਇਤਿਹਾਸਕ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰ ਰਹੇ ਸਨ। ਦੂਜੇ ਪਾਸੇ ਪਰਿਵਾਰ ਦੇ ਛੇ ਜੀ ਲਾਪਤਾ ਹੋਣ ਪਿੱਛੋਂ ਪਿੱਛੇ ਔਰਤਾਂ ਵੱਲੋਂ ਥਾਂ-ਥਾਂ ਸ਼ਿਕਾਇਤਾਂ ਦਰਜ ਕਰਵਾਈਆਂ ਜਾਂਦੀਆਂ ਹਨ, ਪਰ ਇਹ ਸ਼ਿਕਾਇਤਾਂ ਵੀ ਉਸੇ ਤਰੀਕੇ ਦੇ ਨਾਲ ਰਾਹ ਵਿੱਚ ਹੀ ਖੁਰਦ-ਬੁਰਦ ਹੋ ਗਈਆਂ। ਛੇ ਜੀ ਲਾਪਤਾ ਹੋਇਆਂ ਨੂੰ ਕਈ ਸਾਲ ਬੀਤ ਜਾਂਦੇ ਹਨ। ਕਾਰ ਸੇਵਾ ਵਾਲੇ ਬਾਬਾ ਚਰਨ ਸਿੰਘ ਦੇ ਇਨਸਾਫ ਵਾਸਤੇ ਉਦੋਂ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਵੀ ਸਾਹਮਣੇ ਆਉਂਦੀਆਂ ਤੇ ਮਾਮਲਾ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਹੁੰਚਦਾ ਹੈ। ਆਖਿਰਕਾਰ ਪੰਜਾਬ ਹਰਿਆਣਾ ਮਾਣਯੋਗ ਅਦਾਲਤ ਵੱਲੋਂ ਸਾਲ ਉੱਨੀ ਸੌ ਅਠਾਨਵੇਂ ਦੇ ਵਿੱਚ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਵਾਉਣ ਵਾਸਤੇ ਸੀਬੀਆਈ ਇਨਕੁਆਇਰੀ ਮਾਰਕ ਕਰ ਦਿੱਤੀ ਗਈ। ਸੀਬੀਆਈ ਲਗਾਤਾਰ ਤਿੰਨ ਸਾਲ ਇਸ ਮਾਮਲੇ ਦੀ ਜਾਂਚ ਪੜਤਾਲ ਕਰਦੀ ਰਹੀ। ਬਹੁਤ ਸਾਰੀਆਂ ਗਵਾਹੀਆਂ ਹੋਈਆਂ, ਬਹੁਤ ਸਾਰੇ ਬਿਆਨ ਦਰਜ ਕੀਤੇ ਜਾਂਦੇ ਤੇ ਤਿੰਨ ਸਾਲਾਂ ਬਾਅਦ ਸਾਲ ਦੋ ਹਜ਼ਾਰ ਇੱਕ ਦੇ ਵਿੱਚ ਸੀਬੀਆਈ ਅਦਾਲਤ ਦੇ ਵਿੱਚ ਆਪਣਾ ਚਲਾਨ ਪੇਸ਼ ਕਰਦੀ ਹੈ। ਪਰ ਇੱਥੇ ਹੀ ਬਸ ਨਹੀਂ, ਦੋ ਹਜ਼ਾਰ ਇੱਕ ਤੋਂ ਸ਼ੁਰੂ ਹੋਇਆ ਇਹ ਕੇਸ ਸਾਲ ਦੋ ਹਜ਼ਾਰ ਵੀਹ ਤੱਕ ਚੱਲਿਆ ਤੇ ਸੰਨ ਬਾਨਵੇਂ ਤਰਾਨਵੇਂ ਦੇ ਕਰੀਬ ਅਠਾਈ ਉਨੱਤੀ ਸਾਲਾਂ ਬਾਅਦ ਦੋਸ਼ੀ ਪੁਲਿਸ ਅਫਸਰਾਂ ਨੂੰ ਅਦਾਲਤ ਵੱਲੋਂ ਸਜ਼ਾਵਾਂ ਸੁਣਾਈਆਂ ਗਈਆਂ ਸਨ, ਜਿਸ ਵਿੱਚ ਤਿੰਨ ਪੁਲਿਸ ਅਫਸਰਾਂ ਨੂੰ ਦਸ ਦਸ ਸਾਲ ਦੀ ਸਜ਼ਾ ਹੁੰਦੀ ਹੈ ਤੇ ਕੁਝ ਨੂੰ ਛੇ ਛੇ ਸਾਲ ਦੀ ਸਜ਼ਾ ਸੁਣਾਈ ਗਈ ਸੀ। ਇਸੇ ਕੇਸ ਦੀ ਜਾਂਚ ਦੇ ਦੌਰਾਨ ਇਸ ਪੂਰੇ ਮਾਮਲੇ ਦੇ ਸੂਤਰਧਾਰ S S P Ajit Singh Sandhu ਵੱਲੋਂ ਸਾਲ ਉੱਨੀ ਸੌ ਸਤਾਨਵੇਂ ਦੇ ਵਿੱਚ ਆਪਣੇ ਆਪ ਨੂੰ ਖਤਮ ਕਰ ਲਿਆ ਗਿਆ ਸੀ। Ajit Singh Sandhu Chandigarh Himalayan railway track ਤੇ ਟ੍ਰੇਨ ਹੇਠਾਂ ਆ ਕੇ ਖੁਦਕੁਸ਼ੀ ਕਰ ਗਿਆ। ਅਜੀਤ ਸਿੰਘ ਸੰਧੂ ਦੀ ਖੁਦਕੁਸ਼ੀ ਤੇ ਵੀ ਬਹੁਤ ਸਾਰੇ ਸਵਾਲ ਉੱਠੇ ਸਨ। ਕੁਝ ਲੋਕਾਂ ਨੇ ਦਾਅਵਾ ਕੀਤਾ ਸੀ ਕਿ ਇਹ ਖੁਦਕੁਸ਼ੀ ਸਿਰਫ ਇੱਕ ਨਾਟਕ ਹੈ, ਸੰਧੂ ਤਾਂ ਆਪਣਾ ਸਾਰਾ ਪਰਿਵਾਰ, ਆਪਣਾ ਸਾਰਾ ਪੈਸਾ ਲੈ ਕੇ ਵਿਦੇਸ਼ ਵਿੱਚ ਸੈਟਲ ਹੋ ਗਿਆ ਹੈ। ਦੋਸਤੋ, ਕਾਰ ਸੇਵਾ ਵਾਲੇ ਬਾਬਾ ਚਰਨ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਲਾਪਤਾ ਕਰਨ ਦੀ ਇਹ ਪੂਰੀ ਕਾਰਵਾਈ ਕਿਸੇ ਅਪਰਾਧ ਜਾਂ ਗਲਤੀ ਕਾਰਨ ਨਹੀਂ, ਬਲਕਿ ਪੈਸਿਆਂ ਲਈ ਇਲਜ਼ਾਮ ਦਿੱਤੀ ਗਈ ਸੀ। ਕਿਹਾ ਜਾਂਦਾ ਹੈ ਕਿ ਉਸ ਵਕਤ ਲੱਖਾਂ ਦਾ ਚੜ੍ਹਾਵਾ ਸੰਗਤਾਂ ਵੱਲੋਂ ਬਾਬਿਆਂ ਨੂੰ ਚੜ੍ਹਾਇਆ ਜਾਂਦਾ ਸੀ। ਬਾਬਾ ਚਰਨ ਸਿੰਘ ਦੀ ਗ੍ਰਿਫਤਾਰੀ ਵੇਲੇ ਕਈ ਟਰੱਕ ਕਣਕ ਦੇ ਭਰੇ ਹੋਏ ਡੇਰੇ ਵਿੱਚ ਖੜ੍ਹੇ ਸਨ, ਉਹ ਸਾਰੇ ਖੁਰਦ-ਬੁਰਦ ਕਰ ਦਿੱਤੇ ਜਾਂਦੇ। ਇਸ ਤੋਂ ਇਲਾਵਾ ਕਈ ਲੱਖ ਰੁਪਏ ਨਗਦ ਖੁਰਦ-ਬੁਰਦ ਕੀਤੇ ਗਏ। ਸੀਬੀਆਈ ਨੇ ਆਪਣੀ ਇਨਕੁਆਇਰੀ ਵਿੱਚ ਇਹ ਗੱਲ ਵੀ ਸਾਫ਼ ਕੀਤੀ ਕਿ ਸੰਧੂ ਵੱਲੋਂ ਇਹ ਪੂਰੀ ਕਾਰਵਾਈ ਸਿਰਫ ਪੈਸੇ ਹੜੱਪਣ ਲਈ ਕੀਤੀ ਗਈ। ਨਾਲ ਹੀ ਸੀਬੀਆਈ ਨੇ ਇਹ ਵੀ ਕਲੀਅਰ ਕੀਤਾ ਕਿ ਬਾਬਾ ਚਰਨ ਸਿੰਘ ਉੱਤੇ ਕਿਸੇ ਖਾੜਕੂ ਨੂੰ ਪਨਾਹ ਦੇਣ ਜਾਂ ਕੋਈ ਗੈਰ ਕਾਨੂੰਨੀ ਹਥਿਆਰ ਵਗੈਰਾ ਰੱਖਣ ਦਾ ਕੋਈ ਵੀ ਇਲਜ਼ਾਮ ਸਾਬਤ ਨਹੀਂ ਸੀ ਹੋ ਸਕਿਆ।
ਦੋਸਤੋ, ਇਹ ਜ਼ੁਲਮ ਇਕੱਲੇ ਬਾਬਾ ਚਰਨ ਸਿੰਘ ਦੇ ਪਰਿਵਾਰ ਨਾਲ ਨਹੀਂ ਹੋਇਆ। ਪੰਜਾਬ ਦੇ ਐਸੇ ਬਹੁਤ ਸਾਰੇ ਪਰਿਵਾਰ ਹਨ ਜਿਨ੍ਹਾਂ ਦੇ ਜੀਅ ਝੂਠੇ ਮੁਕਾਬਲੇ ਬਣਾ ਕੇ ਲਾਪਤਾ ਕੀਤੇ ਗਏ ਤੇ ਉਹਨਾਂ ਦੀਆਂ ਸਜ਼ਾਵਾਂ ਅੱਜ ਬਹੁਤ ਸਾਰੇ ਪੁਲਿਸ ਅਫਸਰ ਜੇਲ੍ਹਾਂ ਵਿੱਚ ਬੈਠੇ ਭੁਗਤ ਵੀ ਰਹੇ ਹਨ। ਇਸੇ ਕਰਕੇ ਜਦੋਂ ਅਜੀਤ ਸਿੰਘ ਸੰਧੂ ਨੇ ਖੁਦਕੁਸ਼ੀ ਕੀਤੀ ਸੀ ਤਾਂ ਬਹੁਤ ਸਾਰੇ ਲੋਕਾਂ ਨੂੰ ਵਿਸ਼ਵਾਸ ਨਹੀਂ ਸੀ ਆਇਆ ਕਿ ਇਸ ਤਰੀਕੇ ਦਾ ਇੱਕ ਜ਼ਾਲਮ ਬੰਦਾ, ਇੱਕ ਕੋਲਡ ਬਲੱਡ ਮਰਡਰਰ ਜੋ ਸਾਜ਼ਿਸ਼ ਘੜ ਕੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ, ਉਹ ਆਪਣੇ ਲਈ ਖੁਦਕੁਸ਼ੀ ਕਿਵੇਂ ਕਰ ਸਕਦਾ ਹੈ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਕਾਰ ਸੇਵਾ ਵਾਲੇ ਬਾਬਾ ਚਰਨ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਹੋਏ ਜ਼ੁਲਮ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।